ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਵੀ ਗੁਰੂ ਸਵਾਰਿਓ ਗੋਬਿੰਦ ਰਾਏ ਸੋ ਗੋਬਿੰਦ ਸਿੰਘ ਬਣਨਾ ਕੀਤੇ ਆਪ ਸਜੇ ਨੇ। ਤੇ ਅੱਗੇ ਵੀ ਬੇਨਤੀ ਕਰਦੇ ਹਾਂ ਗੁਰੂ ਦੀਆਂ ਸੰਗਤਾਂ ਨੂੰ, ਅੱਗੇ ਵੀ ਬੇਨਤੀ ਕਰਦੇ ਹਾਂ, ਚੇਤੇ ਰੱਖਿਓ। ਹੁਣ ਅੱਜ ਦਾ ਜਿਹੜਾ ਸਮਾਂ ਹੈ ਨਾ, ਅੱਜ ਦੇ ਸਮੇਂ ਦੇ ਵਿੱਚ ਕਈ ਘਰਾਂ ਦੇ ਵਿੱਚ ਮਾਈਆਂ ਬੀਬੀਆਂ ਬੱਚਿਆਂ ਦੇ ਨਾਮ ਰੱਖਦੀਆਂ ਨੇ ਬੜੇ ਸੌਟ, ਪਰ ਸਦਕੇ ਜਾਈਏ ਗੁਰੂ ਗੋਬਿੰਦ ਸਿੰਘ ਜੀ ਦੇ, ਜਿਹਨੇ ਗੁਰੂ ਸਵਾਰਿਓ ਸਾਡੀਆਂ ਮਾਈਆਂ ਬੀਬੀਆਂ ਬੈਠੀਆਂ, ਸਾਡੇ ਵੀਰ ਭਰਾ ਬੈਠੇ ਨੇ, ਅਸੀਂ ਬੈਠੇ ਹਾਂ। ਜਿਹੜਾ ਸਾਡਾ ਨਾਮ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਨੇ ਸਾਡਾ ਅੱਧਾ ਨਾਮ ਅੱਜ ਦੇ ਦਿਨ ਸਾਰਿਆਂ ਦਾ, ਮਾਈਆਂ ਬੀਬੀਆਂ ਦਾ, ਵੀਰਾਂ ਭਰਾਵਾਂ ਦਾ ਅੱਜ ਦੇ ਦਿਨ ਰੱਖ ਦਿੱਤਾ ਸੀ। ਪਤਾ ਕਿਵੇਂ? ਜਦੋਂ ਹੁਕਮਨਾਮਾ ਲੈਂਦੇ ਆਪਾਂ, ਕਿਸੇ ਬੱਚੇ ਦਾ ਜਨਮ ਹੁੰਦਾ ਨਾ, ਹੁਕਮਨਾਮੇ ਤੇ ਜਿਹੜਾ ਪਹਿਲਾ ਅੱਖਰ ਆ ਗਿਆ ਨਾਮ ਰੱਖਿਆ ਜਾਂਦਾ। ਮੰਨ ਲਓ ਆੜਾ ਅੱਖਰ ਆ ਗਿਆ, ਗੁੜੀਆ ਦਾ ਮੇਰੀ ਬੈਠੀ ਆ, ਵੀਡੀਓ ਬਣਾ ਰਹੀ ਹੈ, ਉਹਦਾ ਨਾਮ ਆੜੇ ਤੇ ਆਇਆ, ਅਸੀਂ ਰੱਖਿਆ ਅੰਮ੍ਰਿਤਪ੍ਰੀਤ, ਰੱਖਤਾ ਨਾ। ਤੇ ਜਿਹੜਾ ਅਗਲੇ ਨਾਮ ਕੀ ਸੀ? ਕੌਰ। ਉਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਪਹਿਲਾਂ ਹੀ ਦੇ ਦਿੱਤਾ। ਆਖੋ ਸਤਨਾਮ ਸ੍ਰੀ। ਅੱਧਾ ਨਾਮ ਅਸੀਂ ਆਪ ਰੱਖਦੇ ਹਾਂ, ਅੱਧਾ ਨਾਮ ਸਾਡਾ ਗੁਰੂ ਗੋਬਿੰਦ ਸਿੰਘ ਜੀ ਪਹਿਲਾਂ ਹੀ ਸਾਨੂੰ ਦੇ ਕੇ ਗਏ ਨੇ। ਹੁਣ ਬੱਚੇ ਦਾ ਜਨਮ, ਲੜਕੇ ਦਾ ਜਨਮ ਹੁੰਦਾ ਹੈ, ਲੜਕਾ ਹੋਇਆ ਉਹਦਾ ਨਾਮ ਰੱਖਿਆ ਗੁਰਸਿਮਰਨ। ਤੇ ਜਿਹੜਾ ਸਿੰਘ ਹੈ ਉਹ ਕਿਹਨੇ ਦਿੱਤਾ? ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੀ ਮਨੁੱਖਤਾ ਨੂੰ ਹੀ, ਸਾਡੀ ਸਿੱਖ ਕੌਮ ਨੂੰ ਕੌਰ ਤੇ ਸਿੰਘ ਦਾ ਨਾਮ ਸਦਾ ਦੇ ਲਈ ਰਹਿੰਦੀ ਦੁਨੀਆ ਤੱਕ ਦੇ ਕੇ ਗਏ ਨੇ। ਆਖੋ ਸਤਨਾਮ ਸ੍ਰੀ। ਸਿੰਘ ਤੇ।